ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਆਲੂ ਉਬਾਲ ਕੇ ਗੋਲ ਸ਼ੇਪ ਵਿੱਚ ਪਕੌੜੇ ਬਣਾਵਾਂਗੇ। ਆਲੂ ਆਪਾਂ ਉਬਾਲ ਲਏ, ਹੁਣ ਲੂਣ, ਮਿਰਚ, ਜੀਰਾ, ਹਰੀ ਮਿਰਚ, ਅਦਰਕ, ਟਮਾਟਰ ਤੇ ਪਿਆਜ਼ ਪਾ ਕੇ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੈ। ਦੇਖੋ, ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਲਾਵਾਂਗੇ ਕਰਿਆਟੀ, ਜਿਹਨੂੰ ਬੇਸਣ ਕਹਿੰਦੇ ਆ। ਇਹਦੇ ਵਿੱਚ ਆਪਾਂ ਲੂਣ, ਹਲਕਾ ਜਿਹਾ ਮਿਰਚ ਪਾ ਕੇ ਥੋੜ੍ਹਾ ਜਿਹਾ ਜੀਰਾ ਮਿਕਸ ਕਰ ਲੈਣਾ। ਪਾਣੀ ਪਾ ਕੇ ਆਪਾਂ ਪਤਲਾ ਜਿਹਾ ਘੋਲ ਬਣਾ ਲੈਣਾ ਇਹਦਾ। ਦੇਖੋ, ਇਸ ਤਰ੍ਹਾਂ ਬਣਾ ਲੈਣਾ ਹੈ। ਤੇ ਹੁਣ ਆਪਾਂ ਆਲੂਆਂ ਨੂੰ ਆਪਣੇ ਲੈ ਕੇ ਇਹਦੀ ਇਸ ਤਰ੍ਹਾਂ ਸ਼ੇਪ ਬਣਾ ਲੈਣੀ ਆਲੂਆਂ ਦੀ। ਤੇ ਤੇਲ ਆਪਣਾ ਗਰਮ ਆ, ਇਹਦੇ ਵਿੱਚ ਆਪਾਂ ਇੱਕ ਇੱਕ ਕਰਕੇ ਆਲੂ ਪਾ ਦੇਣੇ ਆ। ਕਰਿਆਟੀ ਨੂੰ ਆਪਾਂ ਚੰਗੀ ਤਰ੍ਹਾਂ ਲਾ ਲੈਣਾ ਹੈ ਆਲੂਆਂ ਨੂੰ। ਦੇਖੋ, ਹੁਣ ਆਪਾਂ ਇਹਨੂੰ ਥੋੜੇ ਸੇਕ ਤੇ ਪੱਕਣ ਲਈ ਛੱਡ ਦੇਣਾ ਆ। ਹਲਕਾ ਹਲਕਾ ਆਪਾਂ ਇਹਨਾਂ ਨੂੰ ਹਿਲਾਈ ਜਾਣਾ ਆ। ਦੇਖੋ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਤੇ ਹੁਣ ਆਪਾਂ ਇਹਨਾਂ ਨੂੰ ਤੇਲ ਵਿੱਚੋਂ ਕੱਢ ਲਵਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਖਾਵਾਂਗੇ। ਦੇਖੋ, ਕਿੰਨੀ ਵਧੀਆ ਸ਼ੇਪ ਆਈ ਆ। ਇਹਨਾਂ ਨੂੰ ਤੁਸੀਂ ਜ਼ਰੂਰ ਘਰ 'ਚ ਬਣਾਇਓ ਤੇ ਦੇਖੋ ਕਿੰਨੇ ਸਵਾਦ ਬਣੇ ਆ ਖਾ ਕੇ। ਧੰਨਵਾਦ ਜੀ ਤੁਹਾਡਾ ਮੇਰੇ YouTube channel ਤੇ ਆਉਣ ਦਾ।